ਪੰਜਾਬ ਦਾ ਇੱਕ ਅਜਿਹਾ ਸਕੂਲ ਜਿੱਥੇ ਇੱਕ ਹੀ ਅਧਿਆਪਕ ਹੈ ਤੇ ਇੱਕ ਹੀ ਬੱਚਾ। ਜੀ ਹਾਂ, ਸਹੀ ਸੁਣਿਆ ਤੁਸੀਂ। ਬੱਚੇ ਦੇਖੇ ਹੋਣਗੇ ਸਕੂਲ ਦੇ ਵਿੱਚ ਖੇਡਦੇ ਕੁੱਦਦੇ, ਪਰ ਤੁਹਾਨੂੰ ਇੱਕ ਅਜਿਹੇ ਸਕੂਲ ਦੇ ਬਾਰੇ ਚ ਦੱਸ ਰਹੇ ਹਾਂ ਜਿਸ ਵਿੱਚ ਸਿਰਫ ਇੱਕ ਹੀ ਅਧਿਆਪਕ ਹੈ ਤੇ ਉੱਥੇ ਪੜ੍ਹਨ ਲਈ ਆਉਂਦਾ ਹੈ ਪੰਜਵੀਂ ਦਾ ਇੱਕ ਹੀ ਬੱਚਾ। ਦਰਅਸਲ ਇਸ ਦੇ ਪਿੱਛੇ ਕਹਾਣੀ ਬਹੁਤ ਹੀ ਦਿਲਚਸਪ ਹੈ। ਸਕੂਲ ਦੀ ਅਧਿਆਪਕਾ ਦਾ ਕਹਿਣਾ ਹੈ ਕਿ ਉਸਨੇ ਕਈ ਵਾਰ ਬੱਚਿਆਂ ਦੇ ਮਾਪਿਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਭੇਜਣ, ਪਰ ਬੱਚਿਆਂ ਦੇ ਮਾਪੇ ਟਸ ਤੋਂ ਮਸ ਨਹੀਂ ਹੁੰਦੇ। ਹਾਲਾਂਕਿ ਇਸ ਸੰਬੰਧੀ ਸਿੱਖਿਆ ਵਿਭਾਗ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਬੱਚਿਆਂ ਦੇ ਮਾਪਿਆਂ ਨੂੰ ਮੁੜ ਤੋਂ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਏਗੀ।
ਜੀ, ਮੇਰੀ ਨਵੀਂ ਜੁਆਇਨਿੰਗ ਹੈ। ਮੈਂ ਮਈ ਦੇ ਵਿੱਚ ਇਸ ਸਕੂਲ ਦੇ ਵਿੱਚ ਜੁਆਇਨ ਕੀਤਾ। ਜਦੋਂ ਤੱਕ ਮੈਂ ਇੱਥੇ ਜੁਆਇਨ ਕੀਤਾ, 21 ਬੱਚੇ ਦੀ ਐਡਮਿਸ਼ਨ ਸੀਗੀ ਜੀ। ਹਾਂਜੀ, ਐਡਮਿਸ਼ਨ ਤਾਂ ਤਿੰਨ ਬੱਚਿਆਂ ਦੇ ਸੀਗੇ, ਪਰ ਦੋ ਬੱਚੇ ਆ ਨਹੀਂ ਰਹੇ ਸੀ ਜਿਵੇਂ ਕਿ।
ਤੇ ਅੱਛਾ।
ਹਾਂਜੀ, ਅਤੇ ਫਿਰ ਉਹਨਾਂ ਦੀ SLC ਕੱਟ ਦਿੱਤੀ ਗਈ ਅਤੇ ਇੱਕ ਬੱਚਾ ਹੀ ਰੈਗੂਲਰ ਆ ਰਿਹਾ ਜੀ।
ਠੀਕ ਹੈ, ਕਾਰਨ ਕੀ ਮੰਨਦੇ ਹੋ, ਬੱਚੇ ਇੱਧਰ ਕਿਉਂ ਨਹੀਂ ਆ ਰਹੇ?
ਜੀ, ਇੱਥੇ ਇੱਕ ਤਾਂ ਮਤਲਬ ਕਿ ਘਰ ਥੋੜ੍ਹੇ ਹੈ, ਮਤਲਬ ਜਨਰਲ ਘਰ ਹੈ, 35-40 ਜਿੰਨੇ ਵੀ ਘਰ ਹੈ ਸਾਰੇ ਜਨਰਲ ਹੈ, ਸਭ ਕੋਲ ਇੱਕ ਇੱਕ ਬੱਚਾ ਹੈ ਅਤੇ ਸਭ ਦਾ ਪ੍ਰਾਈਵੇਟ ਸਕੂਲ ਦੇ ਵਿੱਚ ਜ਼ਿਆਦਾ।
ਤੁਹਾਡੇ ਵੱਲੋਂ ਕਿਹੋ ਜਿਹੇ ਉਪਰਾਲੇ ਕੀਤੇ ਗਏ?
ਜੀ, ਮੈਂ ਪਿੰਡ ਦੇ ਵਿੱਚ ਗਈ, ਮਤਲਬ ਕਨਵਿੰਸ ਕੀਤਾ ਘਰ ਘਰ ਦੇ ਵਿੱਚ ਜਾ ਕੇ, ਪਰ ਸਭ ਨੇ ਆਪਣਾ ਬੱਚਾ ਪ੍ਰਾਈਵੇਟ ਸਕੂਲ ਦੇ ਵਿੱਚ ਲਾ ਰੱਖਿਆ, ਕੋਈ ਵੀ ਸਰਕਾਰੀ ਸਕੂਲ 'ਚ ਲਾਉਣ ਨੂੰ ਤਿਆਰ ਨਹੀਂ ਹੈ ਜੀ।
ਤੁਹਾਡੇ ਕੋਲ ਕਿਹੋ ਜਿਹੀਆਂ ਸਹੂਲਤਾਂ ਨੇ ਇੱਥੇ, ਜਿਸ ਤਰ੍ਹਾਂ ਪ੍ਰਾਈਵੇਟ ਸਕੂਲਾਂ ਦੇ ਮੁਕਾਬਲੇ ਗੱਲ ਕਰੀਏ, ਪ੍ਰਾਈਵੇਟ ਸਰਕਾਰੀ ਸਕੂਲ ਦੇ ਵਿੱਚ?
ਜੀ, ਇੱਥੇ ਪ੍ਰਾਈਵੇਟ ਸਕੂਲ ਵਾਲੀਆਂ ਸਭ ਸਹੂਲਤਾਂ ਨੇ, ਜਿਵੇਂ ਕਿ ਤੁਸੀਂ ਵੇਖ ਰਹੇ ਹੋ ਕਿ ਇੱਥੇ ਪ੍ਰੋਜੈਕਟਰ ਵੀ ਲੱਗਿਆ ਹੋਇਆ ਹੈ, ਬੈਂਚ ਦੇਖੋ ਕਿੰਨੇ ਸੋਹਣੇ ਸੋਹਣੇ ਹੈ, ਇਮਾਰਤ ਵੀ ਸੋਹਣੀ ਹੈ, ਬਿਲਡਿੰਗ ਵੀ ਸੋਹਣੀ ਹੈ, ਹਰ ਇੱਕ ਤਰ੍ਹਾਂ ਦੀ ਬੱਚੇ ਨੂੰ ਫੈਸਿਲਿਟੀ ਦਿੱਤੀ ਜਾਂਦੀ ਹੈ। ਮਿਡ ਡੇ ਮੀਲ ਦਾ ਖਾਣਾ ਵੀ ਬੱਚੇ ਨੂੰ ਬਹੁਤ ਅੱਛਾ ਤਿਆਰ ਕਰਕੇ ਦਿੱਤਾ ਜਾਂਦਾ ਹੈ। ਫੈਸਿਲਿਟੀਆਂ ਸਾਰੀਆਂ ਹੀ ਨੇ ਜੀ।
ਇੱਕ ਬੱਚੇ ਵਾਸਤੇ ਮਿਡ ਡੇ ਮੀਲ ਤਿਆਰ ਕੀਤਾ ਜਾਂਦਾ?
ਹਾਂਜੀ, ਇੱਕ ਬੱਚੇ ਵਾਸਤੇ ਵੀ ਮਿਡ ਡੇ ਮੀਲ ਤਿਆਰ ਕੀਤਾ ਜਾਂਦਾ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੇਰੀ ਲੋਕਾਂ ਨੂੰ ਇਹ ਅਪੀਲ ਹੈ, ਪਿੰਡ ਦੇ ਲੋਕਾਂ ਨੂੰ, ਕਿ ਸਕੂਲ ਦੇ ਵਿੱਚ ਬੱਚੇ ਨੂੰ ਲਾਇਆ ਜਾਵੇ ਅਤੇ ਵੱਧ ਤੋਂ ਵੱਧ ਬੱਚੇ ਆਪਣੇ ਸਰਕਾਰੀ ਸਕੂਲ ਦੇ ਵਿੱਚ ਦਾਖਲ ਕਰਾਉਣ, ਤਾਂ ਕਿ ਜੋ ਸਕੂਲ ਹੈ ਵਧੀਆ ਤਰੀਕੇ ਨਾਲ ਚੱਲ ਸਕੇ।
ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਇੱਕੋ ਹੀ ਸਕੂਲ ਦੇ ਵਿੱਚ ਇੱਕ ਵਿਦਿਆਰਥੀ ਪੜ੍ਹ ਰਿਹਾ।
ਜੀ, ਮੈਂ ਇਕੱਲਾ ਹੀ ਆਉਂਦਾ ਇੱਥੇ 3 ਸਾਲਾਂ ਤੋਂ। ਕੋਈ ਇੱਥੇ ਲਾਗੇ ਲੱਗਦਾ ਨਹੀਂ, ਕਹਿੰਦਾ ਪੜ੍ਹਾਈ ਘੱਟ ਹੈ, ਸਾਰੇ ਇਹੀ ਕਹਿੰਦੇ।
ਕਿੱਥੋਂ ਆਉਂਦੇ ਹੋ ਤੁਸੀਂ?
ਮੈਂ ਜੀ ਆ ਪਿੰਡ ਤੋਂ ਆਉਂਦਾ ਅੱਗੇ।
ਨਾਮ ਕੀ ਹੈ?
ਇੱਧਰ ਸਿੰਘ।
ਕਹਿੰਦੇ ਫਿਰ ਵੀ ਇਕੱਲੇ ਪੜ੍ਹਾਈ ਕਰ ਰਹੇ ਹੋ 3 ਸਾਲਾਂ ਤੋਂ, ਐਂ ਨਹੀਂ ਲੱਗਦਾ ਕਿ ਜਵਾਕ ਹੋਰ ਵੀ ਹੋਣੇ ਚਾਹੀਦੇ ਆ?
ਹਾਂਜੀ।
ਅਤੇ ਅਧਿਆਪਕ ਵਧੀਆ ਨੇ?
ਹਾਂਜੀ।
ਬੇਟਾ, ਤੁਸੀਂ ਨਾਲ ਆਪਣੇ ਦੋਸਤਾਂ ਯਾਰਾਂ ਨੂੰ ਕਹਿੰਦੇ ਹੋ ਕਿ ਨਹੀਂ ਲੱਗਣ ਵਾਸਤੇ ਸਕੂਲ ਵੀ ਲੱਗੋ?
ਕਹਿੰਦੇ।
ਉਹ ਕੀ ਕਹਿੰਦੇ?
ਉਹ ਕਹਿੰਦੇ ਪੜ੍ਹਾਈ ਘੱਟ ਹੈ ਜੀ।
ਪੜ੍ਹਾਈ ਘੱਟ ਹੈ।
ਤੁਹਾਨੂੰ ਕੀ ਲੱਗਦਾ, ਪੜ੍ਹਾਈ ਹੈਗੀ ਹੈ?
ਹਾਂਜੀ।
ਤੁਸੀਂ ਕਿੰਨੇ ਚਿਰ ਤੋਂ ਆ ਰਹੇ ਹੋ ਸਕੂਲ? ਤੁਸੀਂ ਕਿੰਨੇ ਚਿਰ ਤੋਂ ਸਕੂਲ ਚ ਆ ਰਹੇ ਹੋ ਇੱਥੇ, ਕਿੰਨੇ ਚਿਰ ਤੋਂ?
ਮੈਂ ਇੱਥੇ 5 ਸਾਲਾਂ ਤੋਂ ਹੀ।
5 ਸਾਲ ਤੋਂ ਸ਼ੁਰੂ ਤੋਂ ਇੱਥੇ ਆ ਰਹੇ ਹੋ ਸਕੂਲ 'ਚ?
ਹਾਂਜੀ।
ਠੀਕ ਹੈ। ਇੱਥੋਂ ਕਿੰਨੇ ਕਿਲੋਮੀਟਰ ਤੁਸੀਂ ਆਉਂਦੇ ਹੋ ਫਿਰ? ਸਾਈਕਲ ਤੇ ਆਉਂਦੇ ਹੋ?
ਹਾਂਜੀ।
ਕਿੰਨੀ ਦੂਰੋਂ ਆਉਂਦੇ ਹੋ ਇੱਥੋਂ?
1 ਕਿਲੋਮੀਟਰ ਹੋਣਾ।
1 ਕਿਲੋਮੀਟਰ ਤੋਂ। ਤੇ ਤੁਹਾਨੂੰ ਕਿੱਦਾਂ ਲੱਗਦੀ ਹੈ ਪੜ੍ਹਾਈ?
ਚੰਗੀ ਲੱਗਦੀ।
ਇੱਥੋਂ ਦੀ ਪੜ੍ਹਾਈ ਚੰਗੀ ਲੱਗਦੀ ਹੈ, ਪਰ ਨਾਲ ਦੇ ਮੰਨਦੇ ਨਹੀਂ ਹੈਗੇ ਹੈਂ।
ਹਾਂਜੀ।
ਜਿਵੇਂ ਤੁਸੀਂ ਦੇਖਿਆ ਹੀ ਹੋਣਾ ਹੈਗਾ, ਸਰਕਾਰੀ ਪ੍ਰਾਇਮਰੀ ਸਕੂਲ ਕੋਠੇ budh singh wala, ਉੱਥੇ ਬੱਚੇ ਦੀ ਗਿਣਤੀ ਇੱਕ ਹੀ ਹੈਗੀ ਹੈ, ਪਰ ਉੱਥੇ ਇੱਕ ਟੀਚਰ ਵੀ ਅਸੀਂ ਉਪਲਬਧ ਕਰਵਾਇਆ ਹੈਗਾ। ਇਸ 'ਤੇ ਕੋਸ਼ਿਸ਼ ਸਾਡੀ ਇਹ ਹੁੰਦੀ ਹੈਗੀ ਆ ਵੀ ਹਰੇਕ ਜਗ੍ਹਾ 'ਤੇ ਜਿੱਥੇ ਵੀ ਕੋਈ ਸਕੂਲ ਖੁੱਲ੍ਹਦਾ ਹੈ, ਉੱਥੇ ਜੋ ਵੀ ਸਹੂਲਤ ਸਕੂਲ ਦੇ ਵਿੱਚ ਦਿੱਤੀ ਜਾ ਸਕਦੀ ਹੈ ਉਹ ਦਿੱਤੀ ਜਾਵੇ। ਟੀਚਰ ਵੀ ਉੱਥੇ ਉਪਲਬਧ ਕਰਵਾਇਆ ਗਿਆ ਹੈ। ਕਿਤੇ ਨਾ ਕਿਤੇ ਸਾਨੂੰ ਇਹ ਲੱਗਦਾ ਹੈਗਾ ਵੀ ਉੱਥੋਂ ਦੇ ਆਸੇ-ਪਾਸੇ ਦੇ ਜਿਹੜੇ ਘਰ ਨੇ ਜਾਂ ਮਾਤਾ ਪਿਤਾ ਨੇ, ਉਹਨਾਂ ਦੇ ਵਿੱਚ ਵੀ ਇਹ ਅਵੇਅਰਨੈਸ ਦੀ ਘਾਟ ਹੈਗੀ ਆ। ਮੇਰੀ ਤੁਹਾਡੇ ਰਾਹੀਂ ਇਹ ਪੁਰਜੋਰ ਅਪੀਲ ਹੈਗੀ ਆ ਸਾਰੇ ਮਾਤਾ ਪਿਤਾ ਨੂੰ, ਸਾਰਿਆਂ ਨੂੰ ਕਿ ਅਜਿਹੇ ਜੋ ਸਰਕਾਰੀ ਸਕੂਲ ਖੁੱਲ੍ਹੇ ਆ ਜਿੱਥੇ ਕਿ ਹਰ ਤਰ੍ਹਾਂ ਦੀ ਸਹੂਲਤ ਹੈਗੀ ਆ, 8ਵੀਂ ਤੱਕ ਤਾਂ ਬਿਲਕੁਲ ਹੀ ਫ੍ਰੀ ਹੈ, ਸਾਰਾ ਕੁਛ ਵੀ ਮਿਲਦਾ ਹੈਗਾ, ਤਾਂ ਬੱਚਿਆਂ ਨੂੰ ਜਿਹੜੇ ਹੈਗੇ ਆ ਸਰਕਾਰੀ ਸਕੂਲਾਂ ਦੇ ਵਿੱਚ ਜ਼ਰੂਰ ਦਾਖਲ ਕਰਾਇਆ ਜਾਵੇ ਤਾਂ ਕਿ ਉਹ ਸਰਕਾਰ ਦੁਆਰਾ ਦਿੱਤੀਆਂ ਜਾਂਦੀਆਂ ਸਹੂਲਤਾਂ ਦਾ ਆਨੰਦ ਮਾਣਨ।
ਕੀ ਕੱਢਣਾ ਸਿੱਖਾਂਗੇ ਅੱਜ ਆਪਾਂ? ਖੇਤਰਫਲ। ਕੀ ਕੱਢਣਾ ਸਿੱਖਣਾਗੇ?
ਖੇਤਰਫਲ।
ਕੱਲ ਕੀ ਕੱਢਣਾ ਸਿੱਖਿਆ ਸੀ?
ਪਰਿਮਾਪ।
ਕੀ ਕੱਢਣਾ ਸਿੱਖਿਆ ਸੀ?
ਪਰਿਮਾਪ।
ਪਰਿਮਾਪ। ਖੜੇ ਹੋ ਜਾਓ। ਆਏ। ਹਾਂਜੀ। ਨਹੀਂ ਬੇਟਾ, ਫਾਰਮੂਲਾ ਦੱਸੋ, ਸੂਤਰ ਦੱਸੋ। 2।
2।
ਹਾਂਜੀ।
ਮਾਈਨਸ
9।
ਜੋੜ ਭੁਜਾ।
9 9। ਪਰਿਮਾਪ ਦੱਸੋ, ਪਰਿਮਾਪ।
2।
ਲੰਬਾਈ ਜਮਾ ਜਮਾ ਚੌੜਾਈ, ਲੰਬਾਈ ਜਮਾ ਚੌੜਾਈ।
ਲੰਬਾਈ ਚੌੜਾਈ। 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 ਚੌੜਾਈ।
ਭੁੱਲ ਗਏ?